ਹੁਣ।
ਚਲ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਤੇ ਅਹ, ਕਿੰਨੇ ਹੋ ਗਏ? ਸਾਢੇ ਦਸ ਵੱਜ ਗਏ ਨਾ, ਗਿਆਰਾਂ ਵਜੇ ਨਾਲ ਨੇ ਨਾ। ਹਾਂ, ਮਾਰਨਿੰਗ ਦੇ ਹੋ ਗਏ ਸਾਢੇ ਦਸ ਤੇ ਅੱਜ ਆਪਾਂ ਨੂੰ ਬਹੁਤ ਜ਼ਿਆਦਾ ਕੰਮ ਨੇ। ਆਪਣੇ ਘਰੇ ਚਾਰ ਬੱਚਿਆਂ ਨੇ ਜਨਮ ਲਿਆ, ਠੀਕ ਹੈ। ਉਹ ਤੁਹਾਨੂੰ ਅਸੀਂ ਦਿਖਾਉਂਦੇ ਆ ਵੀਡੀਓ ਦੇ ਵਿੱਚ ਵੀ ਚਾਰ ਬੱਚੇ ਕਿਹੜੇ ਨੇ ਆਪਣੇ, ਠੀਕ ਹੈ। ਅੱਜ ਆਪਣਾ ਅੱਜ ਤੋਂ ਬਾਅਦ ਜਿਹੜਾ ਹੈਗਾ ਆਪਣਾ ਕੰਮ ਹੋਰ ਵੀ ਵੱਧ ਗਿਆ ਹਨਾ। ਹੁਣ ਦੇਖੋ, ਦੋ ਬੱਚੇ ਆ ਹੋ ਗਏ ਸਾਡੇ ਜਿਹੜੇ ਆਏ ਹੋਏ ਨੇ ਕੈਨੇਡਾ ਤੋਂ ਹਨਾ, ਦੋ ਬੱਚੇ ਸਾਡੇ ਇਹ ਹੋ ਗਏ, ਚਾਰ ਬੱਚੇ ਸਾਡੇ ਘਰੇ ਹੋਰ ਆ ਗਏ, ਛੇ ਬੱਚੇ ਹੋ ਗਏ ਟੋਟਲ ਸਾਡੇ। ਤੇ ਹੁਣ ਦੇਖ ਲਓ ਛੇ ਬੱਚਿਆਂ ਦਾ ਕੰਮ ਕਿੰਨਾ ਹੋਊਗਾ, ਉਹਨਾਂ ਨੂੰ ਦੁੱਧ ਵੀ ਪਿਲਾਉਣਾ, ਇਹਨਾਂ ਨੂੰ ਰੋਟੀ ਵੀ ਖਵਾਉਣੀ ਛੋਟੇ ਛੋਟਿਆਂ ਨੂੰ ਹਨਾ। ਰਵਲੀਨ, ਦੇਖ ਕੇ ਆਈਏ ਬੱਚੇ ਹਨਾ?
ਹਾਂ। ਹਾਂ, ਮੰਮੀ ਚਲੋ।
ਤੇ ਬਸ ਜਿਹੜੇ ਚਾਰ ਬੱਚੇ ਆਏ ਨੇ ਆਪਣੇ ਘਰੇ, ਐ ਲਾ ਲਓ ਵੀ ਬਾਬਾ ਜੀ ਨੇ ਸੇਵਾ ਹੀ ਲਈ ਆ ਸਾਡੇ ਤੋਂ ਹਨਾ। ਆਪਾਂ ਕਰਮ ਵਾਲੇ ਹੀ ਮੰਨਦੇ ਆ ਆਪਣੇ ਆਪ ਨੂੰ ਵੀ ਸੇਵਾ ਲਈ ਆ ਸਾਡੇ ਤੋਂ ਹਨਾ, ਵੀ ਨਹੀਂ ਤਾਂ ਪਰਮਾਤਮਾ ਕਿਸੇ ਹੋਰ ਦੇ ਘਰੇ ਵੀ ਉਹਨਾਂ ਨੂੰ ਜਨਮ ਦੇ ਸਕਦਾ ਸੀ, ਪਰ ਉਹਨੂੰ ਉਹਨਾਂ ਨੂੰ ਜਨਮ ਸਾਡੇ ਘਰੇ ਦਿੱਤਾ। ਆਪਾਂ ਸੇਵਾ ਸਮਝ ਕੇ ਕਰਨੀ ਆ, ਜਿੰਨਾ ਟਾਈਮ ਵੀ ਆਪਣੇ ਤੋਂ ਹੋਊਗੀ ਸੇਵਾ, ਛੇ ਮਹੀਨੇ, ਚਾਰ ਮਹੀਨੇ, ਜਿੰਨੇ ਚਿਰ ਵੀ ਪਰਮਾਤਮਾ ਆਪਣੇ ਤੋਂ ਸੇਵਾ ਲਊਗਾ, ਆਪਾਂ ਓਨਾ ਚਿਰ ਉਹਦੀ ਸੇਵਾ ਕਰਾਂਗੇ, ਠੀਕ ਹੈ। ਚਲੋ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੇ ਆਪਣੇ ਚਾਰ ਬੱਚੇ ਨੇ। ਕੰਮ ਜਿਹੜਾ ਹੈਗਾ ਆਪਣਾ ਅੱਧਾ ਪਚੱਧਾ ਹੋ ਗਿਆ ਤੇ ਥੋੜਾ ਬਹੁਤਾ ਜਿਹੜਾ ਹੈਗਾ ਆਪਾਂ ਕਰ ਲਵਾਂਗੇ। ਰਸੋਈ ਦਾ ਬਸ ਹੋ ਹੀ ਗਿਆ, ਆਪਾਂ ਰਸੋਈ ਰਸੋਈ ਸਾਫ਼ ਕਰ ਲਈ ਆ ਹਨਾ। ਚੱਲੀਏ ਪੁੱਤ?
ਚਲੋ।
ਚਲੋ।
ਗੁੱਤਾ ਕਰ ਲੈ ਫਿਰ, ਆ ਕਰੇਲੇ ਨਹੀਂ ਵਧੀਆ ਲੱਗਦੇ।
ਬਲੌਗ ਚ ਦੇਖ ਲਓ।
ਗੁੱਤਾ ਨਹੀਂ ਕਰਨੀ ਆ ਮੈਂ।
ਕੁੱਤਾ ਸੋਹਣੀਆਂ ਲੱਗਦੇ ਨੇ ਪੁੱਤ।
ਨਹੀਂ, ਗੁੱਤਾ ਨਹੀਂ ਕਰਨੀ, ਗੁੱਤ ਮੈਂ ਰੋਜ਼ ਕਰਦੀ।
ਹਾਂ, ਖਤਮ ਹੋਇਆ ਕਿ ਤੇਰਾ ਨਹੀਂ ਵੈਬੀਨਾਰ? ਹੂੰ
ਕਿੱਦਾਂ ਬਾਈ ਜੀ, ਠੀਕ ਠਾਕ ਹੋ?
ਦੇਖ ਲਓ, ਮੈਂ ਵੇਟ ਕਰਦੀ ਰਹਿੰਦੀ ਹਾਂ, ਹਰਸ਼ ਮੇਰੀ ਵੀਡੀਓ ਬਣਾ ਦੂਗਾ, ਮੇਰਾ ਬਲੌਗ ਸ਼ੂਟ ਕਰ ਦੂਗਾ, ਪਰ ਜਵਾਬ
ਮੇਰਾ ਵੈਬੀਨਾਰ ਚੱਲਦਾ ਸੀਗਾ, ਲਾਈਵ ਸੈਸ਼ਨ।
ਵੈਬੀਨਾਰ ਮੈਨੂੰ ਨਹੀਂ ਪਤਾ ਵੈਬੀਨਾਰ ਕੀ ਹੁੰਦਾ।
ਅੱਜ ਅੰਕਲ ਆਏ ਸੀ, ਉਹਨਾਂ ਨੇ ਵੀ ਚਾਕਲੇਟ ਵਾਲੇ ਚਿਪਸ।
ਲਾਈਵ ਸੈਸ਼ਨ ਹੁੰਦਾ ਵੀ ਜਿਹਦੇ ਤੋਂ ਕੁਝ ਸਿੱਖਦੇ ਹੁੰਦੇ ਆ, ਉਹ ਲਾਈਵ ਆ ਕੇ ਹੋਰ ਚੀਜ਼ਾਂ ਡਿਟੇਲਿੰਗ ਚ ਦੱਸਦਾ ਹੁੰਦਾ। ਪੱਖਾ ਬੰਦ ਕਰਨਾ।
ਪੱਖਾ ਬੰਦ ਕਰ ਦੇ ਮਾੜਾ ਜਿਹਾ।
ਵੈਸੇ ਵੀ ਅੱਜ ਠੰਡ ਹੈ, ਹਵਾ ਚੱਲੀ ਜਾਂਦੀ ਹੈ ਬਾਹਰ।
ਹੂੰ
ਕੀ ਹਾਲ ਚਾਲ ਹੋ? ਠੀਕ ਹੋ? ਕਾਇਮ ਹੋ ਨਾ? ਮੇਰਾ ਵੀ ਹਾਲ ਚਾਲ ਪੁੱਛ ਲਿਆ ਕਰੋ ਯਾਰ। ਪਰਮਾਤਮਾ ਦੀ ਇੰਨੀ ਕਿਰਪਾ ਵੀ ਚਾਰ ਚਾਰ ਬੱਚਿਆਂ ਨੇ ਜਨਮ ਲਿਆ, ਠੀਕ ਹੈ, ਸਾਨੂੰ ਸੇਵਾ ਦਿੱਤੀ ਹੈ ਪਰਮਾਤਮਾ।
ਸਾਨੂੰ ਸੇਵਾ ਲਾਈ ਆ ਹਨਾ ਪਰਮਾਤਮਾ ਨੇ। ਪਰਮਾਤਮਾ ਦਾ ਸ਼ੁਕਰ ਕਰਦੇ ਆ ਵੀ ਸਾਨੂੰ ਸੇਵਾ ਮਿਲੀ ਆ ਉਹਨਾਂ ਦੀ ਹਨਾ। ਆਪਾਂ ਸੇਵਾ ਸਮਝ ਕੇ ਉਹਨਾਂ ਨੂੰ ਪਾਲਣਾ। ਤੇ ਚਲੋ ਤੁਹਾਨੂੰ ਦਿਖਾਉਣੇ ਆ ਵੀ ਆਪਣੇ ਕਿਹੜੇ ਚਾਰ ਬੱਚਿਆਂ ਨੇ ਜਨਮ ਲਿਆ, ਠੀਕ ਹੈ। ਹਜੇ ਬਲੂਰ ਜਿਹੇ ਨੇ, ਹਜੇ ਤਾਂ ਉਹਨਾਂ ਦੀਆਂ ਅੱਖਾਂ ਵੀ ਨਹੀਂ ਖੁੱਲੀਆਂ ਹੈਗੀਆਂ ਤੇ ਆਪਾਂ ਉਹਨਾਂ ਦਾ ਥੋੜਾ ਇੰਤਜ਼ਾਮ ਕਰਨਾ। ਚੱਲੀਏ ਹਰਸ਼?
ਚਲੋ ਚਲੋ, ਬਾਹਰ ਹੀ ਬਾਹਰ ਹੀ ਸ਼ੂਟ ਕਰੋ ਜੋ ਵੀ।
ਹੂੰ ਚੱਲੀਏ ਰਵਲੀਨ? ਕਿ ਨਹਾਉਣਾ ਹੈ?
ਨਾ ਨਾ ਨਾ, ਮੈਂ ਮੈਂ
ਨਹਾਉਣਾ ਨੀ।
ਹਜੇ ਤਾਂ ਹਜੇ ਟੀ-ਸ਼ਰਟ ਪਜਾਮੇ 'ਚ ਹੀ ਫਿਰਦੇ ਆ ਅਸੀਂ ਤਾਂ।
ਨਹਾਣਾ ਨਹੀਂ।
ਚੱਲੀਏ ਪੁੱਤ ਦੇਖਣ ਹਨਾ। ਆਹ ਕੁੰਡੀਆਂ ਹੋਰ ਕਰ ਪਹਿਲਾਂ।
ਨਹੀਂ,
ਚਲ ਚੁੰਡੀਆਂ ਕਰ ਲਓ, ਮੈਨੂੰ ਵਧੀਆ ਲੱਗਦੇ ਕਰੇਲੇ ਜੇ ਹਨਾ।
ਆ ਇਹਦੇ ਵਿੱਚ ਕਰੇਲੇ ਭਰੇ ਹੋਏ ਨੇ।
ਕੀ ਕਰੇਲੇ? ਕਰੇਲੇ ਕਿਹੜੇ ਸਬਜ਼ੀ ਵਾਲੇ?
ਨਹੀਂ, ਪਹਿਲੇ ਇਹਦੇ ਉੱਪਰ ਕਰੇਲੇ ਕਰਦੇ, ਫਿਰ ਇਹ ਆਏ ਆ ਰੋਲ ਕਰਦੇ।
ਅੱਛਾ, ਉਹਨਾਂ ਨੂੰ ਉਹ ਪਾਇਆ ਹੀ ਆਪਾਂ ਛੱਤ ਪਾਇਆ ਹੀ ਬੱਚਿਆਂ ਉੱਪਰ।
ਇਹ ਗੁੱਤ ਨੂੰ ਕਰੇਲੇ ਕਹਿੰਦੀ ਆ।
ਧੁੱਪ 'ਚ ਧੁੱਪ 'ਚ ਉਹ ਹੁੰਦੇ ਨੇ, ਉਹ ਜਲਦੇ ਨੇ ਧੁੱਪ 'ਚ ਹਨਾ।
ਸੁਣ ਸੁਣ ਆ ਰਿਹਾ, ਫੁੰਸੀ ਆ ਜਾਂਦੀ ਹੈ।
ਤੇ ਨਾਲੇ ਨਾ ਮੈਂ ਤੁਹਾਨੂੰ ਸੂਟ ਦਿਖਾਉਣੀ ਆ ਕਿ ਦੋ ਆਪਣੇ, ਤੁਸੀਂ ਦੱਸਿਓ ਵੀ ਉਹ ਇੰਨੇ ਰੇਟ ਦੇ ਲੱਗਦੇ ਨੇ। ਇਹ ਨਾ ਜਦੋਂ ਮੈਂ ਅੱਜ ਸੂਟ ਕੱਢੇ, ਮੈਂ ਨਾ ਸੂਟ ਸਟਿਚ ਕਰਨੇ ਸੀਗੇ, ਆਪਾਂ ਪਾਠ ਕਰਾਉਣ ਦੀ ਸੋਚ ਰਹੇ ਸੀਗੇ ਘਰੇ, ਤੇ ਮੈਂ ਸੂਟ ਨਾ ਸਟਿਚ ਕਰਨੇ ਸੀਗੇ ਉਹ, ਤੇ ਤੁਸੀਂ ਦੱਸਿਓ ਵੀ ਉਹ ਇੰਨੇ ਦੇ ਲੱਗਦੇ ਆ ਸੂਟ। ਹੁਣ ਦੇਖੋ ਜਦੋਂ ਮੈਂ ਸੂਟਾਂ ਦੀ ਵੀਡੀਓ ਪਾਈ ਸੀ ਨਾ ਹਨਾ, ਤੇ ਦੇਖੋ ਮੈਨੂੰ ਤਾਂ ਦੋ ਤਿੰਨ ਭੈਣਾਂ ਨੇ ਮੈਨੂੰ ਡਰਾ ਹੀ ਦਿੱਤਾ। ਮੈਂ ਤੈਨੂੰ ਸਹੀ ਗੱਲ ਦੱਸਾਂ, ਡਰ ਵੀ ਨਹੀਂ ਸ਼ਾਇਦ ਨਾ ਵੀ ਜਿਵੇਂ ਕੋਈ ਮੈਂ ਉਹਨਾਂ ਲੋਕਾਂ ਚੋਂ ਆ ਜਿਹੜੇ ਜੇ ਕਿਸੇ ਨਾਲ ਬਾਹਲਾ ਖਰਾ ਜਾਂ ਨਹੀਂ ਹੋ ਸਕਦੇ ਹਨਾ, ਵੀ ਕਿਸੇ ਨੂੰ ਨਾ ਤਾਂ ਖਰੇ ਤਰੀਕੇ ਨਾਲ ਮੈਂ ਜਵਾਬ ਦੇ ਸਕਦੀ ਆ ਕਿ ਸ਼ਾਇਦ ਮੇਰੇ 'ਚ ਕਮੀ ਹੋਇਆ। ਇਹ ਮੇਰੇ ਹਸਬੰਡ ਵੀ ਮੈਨੂੰ ਕਹਿੰਦੇ ਹੁੰਦੇ ਨੇ ਵੀ ਐ ਨਹੀਂ ਹੁੰਦਾ ਹੁੰਦਾ, ਆਪਦੇ ਕੰਮ ਦੇ ਪ੍ਰਤੀ ਨਾ ਖਰਾ ਚੱਲੋ ਬੰਦੇ ਨਾਲ, ਹਾਂ ਨਾ ਕਰਨ ਦੀ ਮਤਲਬ ਤੁਹਾਡੇ 'ਚ ਹਿੰਮਤ ਹੋਣੀ ਚਾਹੀਦੀ ਆ। ਜਦੋਂ ਮੈਂ ਸੂਟਾਂ ਦੀ ਵੀਡੀਓ ਪਾਈ ਸੀ ਨਾ, ਮੈਨੂੰ ਨਾ ਦੋ ਦੋ ਤਿੰਨ ਭੈਣਾਂ ਨੇ ਨਾ ਮੈਨੂੰ ਕਮੈਂਟ ਕੀਤੇ ਸੀਗੇ, ਜਿਹੜੀ ਭੈਣ ਗੁਰਮੀਤ ਨਹੀਂ ਹੈਗੀ ਹਨਾ ਪਿੰਡ ਪੰਜਾਬ ਦੇ ਵਾਲੀ, ਤੇ ਕਹਿੰਦੀ ਵੀ ਉਹ ਨਾ ਮਤਲਬ ਲੁਟੇਰੀ ਆ ਹਨਾ, ਮੈਨੂੰ ਏਦਾਂ ਹੀ ਕਿਹਾ। ਦੇਖੋ ਭੈਣੇ ਹੁਣ ਮੈਂ ਥੋੜਾ ਜਿਹਾ ਤਾਂ ਨਹੀਂ ਉਹ ਕਰ ਰਹੀ ਕਿਉਂਕਿ ਉਹਨਾਂ ਨੇ ਵੀ ਤਾਂ ਦੇਖੋ ਸੋਸ਼ਲ ਮੀਡੀਆ ਤੇ ਆ ਕੇ ਲਿਖਿਆ ਹੀ ਆ ਇਹ ਵਰਡ ਹਨਾ ਵੀ ਲੁਟੇਰੀ ਆ ਉਹ ਤਾਂ। ਤੇ ਦੇਖੋ ਭੈਣੇ ਮੈਂ ਤੁਹਾਡਾ ਨਾ ਕੋਈ ਨਾਮ ਨਹੀਂ ਲੈ ਰਹੀ ਹੈਗੀ ਉਹਦੇ ਵਿੱਚ, ਮੈਨੂੰ ਐ ਜੇ ਲੱਗਿਆ ਵੀ ਤੁਸੀਂ ਪਹਿਲੇ ਦਿਨ ਹੀ ਮੈਨੂੰ ਡੀਮੋਟੀਵੇਟ ਜੇ ਕਰਤਾ ਥੋੜਾ ਜਿਹਾ ਵੀ ਐ ਤੁਸੀਂ ਲੁੱਟਣ ਨਾ ਲੱਗ ਜਿਓ ਦੀਦੀ ਏਦਾਂ ਨਾ। ਦੇਖੋ ਐ ਨਹੀਂ ਹੁੰਦਾ ਹੈਗਾ ਵੀ ਆਪਾਂ ਲੁੱਟਦੇ ਹੁੰਨੇ ਆ, ਹਰੇਕ ਚੀਜ਼ ਦਾ ਨਾ ਇੱਕ ਪ੍ਰਾਈਸ ਤੈਅ ਹੁੰਦਾਗਾ ਉਹਦੀ ਕੁਆਲਿਟੀ ਵਾਈਜ਼ ਹਨਾ, ਕੋਈ ਘੱਟ ਵੀ ਘੱਟ ਵੀ ਹੁੰਦੀਆਂ ਨੇ ਚੀਜ਼ਾਂ, ਕੋਈ ਵੱਧ ਵੀ ਹੁੰਦੀਆਂ ਨੇਗੀਆਂ ਹਨਾ। ਉਹ ਤਾਂ ਹੁਣ ਸਾਡੇ ਤੇ ਡਿਪੈਂਡ ਕਰਦਾ ਹੁੰਦਾ ਵੀ ਆਪਾਂ ਘੱਟ ਵਾਲੀ ਲੈਣੀ ਆ ਕਿ ਵੱਧ ਵਾਲੀ ਲੈਣੀ ਆ। ਹੁਣ ਦੇਖੋ ਜੇ ਆਪਾਂ ਘੱਟ ਵਾਲੀ ਲੈਂਦੇ ਆ ਤਾਂ ਥੋੜਾ ਜਿਹਾ ਕੱਪੜੇ ਦਾ ਫਰਕ ਵੀ ਹੁੰਦਾਗਾ ਹਨਾ। ਇੰਨਾ ਕੁ ਤਾਂ ਦੇਖੋ ਮੇਰੇ ਹੱਥ ਵਿੱਚ ਦੀ ਲੰਘ ਗਿਆ ਕੱਪੜਾ ਲੀੜਾ ਸਿਉਣ ਤੇ, ਮੈਨੂੰ ਵੀ ਇਹ ਪਤਾ ਲੱਗ ਗਿਆ ਵੀ ਹਾਂ ਕੱਪੜੇ ਦੀ ਕੁਆਲਿਟੀ ਇਹ ਕਿੱਦਾਂ ਦੀ ਆ, ਵੀ ਇਹ ਇੰਨੇ ਕੁ ਦਾ ਹੋਊਗਾ ਹਨਾ ਸੂਟ। ਮੇਰੇ ਕੋਲ ਦਸ ਦਸ ਹਜ਼ਾਰ ਦੇ ਵੀ ਸੂਟ ਜਿਹੜੇ ਸਟਿਚ ਹੋਣ ਵਾਸਤੇ ਆ ਜਾਂਦੇ ਹੁੰਦੇ ਨੇਗੇ। ਵੀ ਦੇਖੋ ਇਦਾਂ ਨਹੀਂ ਹੁੰਦਾ ਹੁੰਦਾ ਹੈਗਾ ਵੀ ਤੁਸੀਂ ਪਲੀਜ਼ ਐ ਨਾ ਕਿਹਾ ਕਰੋ ਕਿਸੇ ਨੂੰ। ਹੁਣ ਦੇਖੋ ਮੈਂ ਤੁਹਾਨੂੰ ਦੱਸਦੀ ਆ ਵੀ ਉਹ ਭੈਣ ਦੀ ਮੈਂ ਕਿਉਂ ਮੈਨੂੰ ਥੋੜੀ ਜਿਹੀ ਬੁਰੀ ਲੱਗੀ ਗੱਲ ਵੀ ਉਹ ਗੁਰਮੀਤ ਜਿਹੜੇ ਪਿੰਡ ਪੰਜਾਬ ਦੇ ਵਾਲੇ ਭੈਣ ਨੇ ਵੀ ਉਹਨਾਂ ਨੂੰ ਏਦਾਂ ਬੋਲੇ। ਇੱਕ ਤਾਂ ਉਹ ਸਾਡੇ ਏਰੀਏ ਦੇ ਨੇ ਹਨਾ, ਵੀ ਚਲੋ ਹੋ ਜਾਂਦਾ ਥੋੜਾ ਜਿਹਾ ਏਰੀਏ ਵਾਈਜ਼ ਵੀ ਥੋੜੀ ਜਿਹੀ ਮੇਰ ਹੋ ਜਾਂਦੀ ਆ। ਉਹ ਸੁਨਾਮ ਦੇ ਨੇ ਭੈਣ, ਸੁਨਾਮ ਕੋਲੇ ਸਾਡਾ ਪਿੰਡ ਪੈ ਜਾਂਦਾ ਹਨਾ, ਸੁਨਾਮ ਏਰੀਏ ਦੇ ਨੇ। ਹੁਣ ਇਹ ਨਹੀਂ ਮੈਨੂੰ ਪਤਾ ਵੀ ਕਿਸੇ ਪਿੰਡ ਦੇ ਨੇ ਸੁਨਾਮ ਏਰੀਏ ਦੇ ਜਾਂ ਉਹ ਸੁਨਾਮ ਦੇ ਨੇਗੇ ਹਨਾ। ਤੇ ਦੇਖੋ ਆਪਾਂ ਇਹ ਦੇਖੋ ਵੀ ਉਹਨਾਂ ਨੇ ਕੰਮ ਕਦੋਂ ਦਾ ਸ਼ੁਰੂ ਕੀਤਾ, ਮੈਨੂੰ ਲੱਗਦਾ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਚੈਨਲ ਬਣਾਇਆ ਸੀ, ਛੇ ਸਾਲ ਹੋ ਗਿਆ ਹਨਾ, ਛੇ ਸਾਲ ਹੋ ਗਏ ਨਾ ਉਹ 'ਚ, ਹਾਂ ਛੇ ਸਾਲ, ਪੱਚੀ ਚੱਲਦਾ, ਦੇਖੋ ਛੇ ਸਾਲ ਹੋ ਗਿਆ।
ਹੂੰ।
ਛੇ ਸਾਲ ਦੇ ਵਿੱਚ ਕੋਈ ਉਤਾਰ ਚੜਾਅ ਵੀ ਕੀ ਉਹਨਾਂ ਨੇ ਦੇਖੇ ਨਹੀਂ ਹੋਣਗੇ, ਬਹੁਤ ਦੇਖੇ ਹੋਣੇ ਭੈਣੇ। ਆਪਾਂ ਤਾਂ ਹੁਣ ਜਿਹੜੀਆਂ ਅੱਜ ਤੋਂ ਦੋ ਸਾਲ ਬਾਅਦ ਮੇਰੇ ਨਾਲ ਭੈਣਾਂ ਜੁੜਨਗੀਆਂ ਉਹਨਾਂ ਨੂੰ ਮੇਰੇ ਪਿੱਛੇ ਮੈਂ ਕੀ ਕਰ ਰਹੀ ਹਾਂ ਕੁਝ ਨਹੀਂ ਪਤਾ ਹੈਗਾ ਹਨਾ।
ਦੇਖੋ, ਉਹਨਾਂ ਨੇ ਛੇ ਸਾਲ ਹੋ ਗਏ ਚੈਨਲ ਸ਼ੁਰੂ ਕਰੇ ਨੂੰ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਉਹ ਭੈਣ ਦੀਆਂ ਵੀਡੀਓ ਦੇਖ ਦੇਖ ਕੇ ਹੀ ਮੇਰੇ 'ਚ ਹਿੰਮਤ ਜੀ ਆਈ ਬੋਲਣ ਦੀ ਵੀ ਹਾਂ, ਆਪਾਂ ਬੋਲ ਸਕਦੇ ਹੁੰਦੇ ਹਾਂ ਕੈਮਰੇ ਦੇ ਸਾਹਮਣੇ। ਨਹੀਂ ਤਾਂ ਭੈਣੋ, ਇੱਕ ਵਾਰ ਨਾ ਆਪਾਂ ਬੋਲ ਕੇ ਦੇਖੋ ਕੈਮਰੇ ਦੇ ਸਾਹਮਣੇ, ਜਦੋਂ ਆਪਾਂ ਸ਼ੁਰੂ ਸ਼ੁਰੂ 'ਚ ਵੀਡੀਓ ਬਣਾਉਣੇ ਨਾ, ਬਹੁਤ ਔਖਾ ਹੁੰਦਾ। ਸਗੋਂ ਉਹ ਭੈਣ ਤੋਂ ਤਾਂ ਆਪਾਂ ਨੂੰ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ। ਦੇਖੋ, ਚਲੋ ਜੇ ਉਹ ਸੂਟ ਜਿਹੜੇ ਹੈਗੇ ਨੇ, ਜੇ ਉਹ ਮਹਿੰਗੇ ਵੀ ਲਗਾਉਂਦੇ ਹੋਣੇ ਹਨਾ, ਉਹਨਾਂ ਦੀ ਕੁਆਲਿਟੀ ਹੋਣੀ ਆ। ਆਪਾਂ ਨੂੰ ਕਿਹੜਾ ਉਹ ਧੱਕੇ ਨਾਲ ਕਹਿੰਦੇ ਆ ਵੀ ਤੁਸੀਂ ਸੂਟ ਖਰੀਦੋ ਹਨਾ, ਜੇ ਸਾਡਾ ਨਹੀਂ ਬਜਟ ਹੈਗਾ। ਹੁਣ ਦੇਖੋ, ਮੈਂ ਵੀ ਉਹਨਾਂ ਤੋਂ ਕਦੇ ਨਹੀਂ ਖਰੀਦੇ ਹੈਗੇ। ਪਹਿਲਾਂ ਜਦੋਂ ਮੇਰਾ ਚੈਨਲ ਵੀ ਸਟਾਰਟ ਨਹੀਂ ਸੀ, ਮੈਂ ਦੇਖਦੀ ਹੁੰਦੀ ਸੀ ਉਹਨਾਂ ਦੇ ਬਲੌਗ, ਮੈਂ ਵੀ ਕਦੇ ਨਹੀਂ ਖਰੀਦੇ ਸੀ ਉਹਨਾਂ ਦੇ ਸੂਟ। ਪਰ ਮੈਂ ਇਹ ਨਹੀਂ ਸੋਚਿਆ ਸੀ ਵੀ ਉਹਨਾਂ ਦੇ ਸੂਟ ਮਹਿੰਗੇ ਨੇ। ਮੈਂ ਸੋਚਦੀ ਸੀ ਵੀ ਮੈਂ ਇੰਨੇ ਮਹਿੰਗੇ ਲੈਣੇ ਨਹੀਂ ਹੈਗੇ ਹਨਾ, ਵੀ ਆਪਾਂ ਬਜਟ ਇੱਕ ਆਪਣਾ ਤੈਅ ਹੁੰਦਾਗਾ ਵੀ ਆਪਾਂ ਇੰਨੇ ਕਾਲਾ ਲੈਣਾਗਾ ਵੀ ਆਪਾਂ। ਪਰ ਮੈਂ ਉਹਦੇ ਨਾਲ ਦੀ ਵੀਡੀਓ ਤੇ ਕਦੇ ਮੈਂ ਗਲਤ ਕਮੈਂਟ ਵੀ ਨਹੀਂ ਕੀਤਾ ਹੈਗਾ ਜਾ ਕੇ ਵੀ ਤੁਸੀਂ ਮਹਿੰਗੇ ਦਿੰਦੇ ਹੋ ਜਾਂ ਕਿਵੇਂ ਦਿੰਦੇ ਹੋ। ਵੀ ਦੇਖੋ, ਉਹਨਾਂ ਦੀ ਕੁਆਲਿਟੀ ਵੀ ਉਦਾਂ ਦੀ ਹੋਊਗੀ ਹਨਾ, ਵੀ ਆਪਾਂ ਇਦਾਂ ਨਾ ਕਰਿਆ ਕਰੋ। ਮੈਨੂੰ ਥੋੜਾ ਜਿਹਾ ਬੁਰਾ ਲੱਗਿਆ ਉਸ ਦਿਨ ਵੀ, ਮੈਨੂੰ ਐਂ ਜਿਹਾ ਲੱਗਿਆ ਵੀ ਭੈਣਾਂ ਨੇ ਡੀਮੋਟੀਵੇਟ ਜੇ ਕਰਤਾ ਹਨਾ। ਦੇਖੋ, ਮੈਂ ਤਾਂ ਇਸ ਇੰਨੀ ਕਿਸੇ ਨਾਲ ਖਰੀ ਨਹੀਂ ਹੋ ਸਕਦੀ ਹੈਗੀ, ਬਾਹਲੀ ਜ਼ਿਆਦੇ ਅੱਗੇ ਦੇਖਦੇ ਆ ਵੀ ਆਪਾਂ ਕੀ ਕਰ ਦਿਆਂਗੇ ਹਨਾ। ਤੇ ਚਲੋ ਤੁਹਾਨੂੰ ਨਾ ਦਿਖਾਉਂਦੇ ਆ, ਨਾ ਤਾਂ ਮੈਂ ਸੂਟ ਦਿਖਾਉਣੀ ਆ ਤੁਹਾਨੂੰ ਆ ਕੇ, ਤੁਸੀਂ ਮੈਨੂੰ ਦੱਸਿਓ ਵੀ ਇੰਨੇ ਵਾਲੇ ਸੂਟ ਹੈਗੇ ਨੇਗੇ ਹਨਾ। ਹੁਣ ਤੁਹਾਨੂੰ ਲੁੱਕ ਵਾਈਜ਼ ਪਤਾ ਲੱਗ ਜੂਗਾ, ਸਿੰਪਲ ਸੋਬਰ ਚੀਜ਼ਾਂ ਦੇ ਵੀ ਜਿਹੜੇ ਪ੍ਰਾਈਸ ਹੁੰਦੇ ਨੇ ਹਾਈ ਹੁੰਦੇ ਨੇ ਸਗੋਂ ਹਨਾ। ਮੈਂ ਤਾਂ ਦੇਖੋ ਸੌ ਵਾਲਾ ਵੀ ਪਾਇਆ ਹੋਇਆ ਸੂਟ, ਮੈਂ ਪੰਜ ਹਜ਼ਾਰ ਵਾਲਾ ਵੀ ਪਾਇਆ ਹੋਇਆ, ਮੈਂ ਸੱਤ ਵਾਲਾ ਵੀ ਪਾਇਆ ਹੋਇਆ ਹੈਗਾ, ਸਾਰੇ ਤਰੀਕੇ ਦੇ ਪਾਏ ਹੋਏ ਨੇਗੇ। ਪਰ ਮੈਨੂੰ ਪਤਾ ਹੁੰਦਾ ਵੀ ਇਹ ਚੀਜ਼ ਦੀ ਕੁਆਲਿਟੀ ਵਾਈਜ਼ ਇਹਦਾ ਰੇਟ ਹੈਗਾ ਹਨਾ। ਚਲੋ ਆਪਾਂ ਪਹਿਲਾਂ ਤੁਹਾਨੂੰ ਬੱਚੇ ਦਿਖਾ ਕੇ ਲਿਆਉਣੇ ਆ ਕਿ ਕਿਹੜੇ ਪੈਦਾ ਹੋਏ ਨੇ ਸਾਡੇ ਘਰੇ, ਤੇ ਫਿਰ ਆ ਕੇ ਜਿਹੜਾ ਹੈਗਾ ਤੁਹਾਨੂੰ ਮੈਂ ਸੂਟ ਦਿਖਾਉਣੀ ਆ, ਠੀਕ ਹੈ ਜੀ। ਚਲੋ ਚੱਲੀਏ ਬੱਚਿਓ, ਚੱਲੀਏ, ਚਲੋ।
ਚਲੋ।
ਉਹ ਨਾ ਉਹ ਹੋ ਗਈ ਆ, ਦੇਖੋ ਸਾਡੇ ਨਾ ਬਿੱਲੀ ਸੂ ਪਈ ਆ ਇੱਧਰ ਸਾਡੇ ਪਲਾਟ ਦੇ ਵਿੱਚ, ਤੁਹਾਨੂੰ ਦਿਖਾਉਣੇ ਆ। ਉਹਨਾਂ ਨੂੰ ਧੁੱਪ ਪੈਂਦੀ ਸੀ, ਅਸੀਂ ਛਾਂ ਕਰ ਰਹੇ ਹਾਂ ਉਹਨਾਂ ਨੂੰ। ਭੱਜ ਗਈ,
ਦੀਦੀ, ਤੁਹਾਨੂੰ ਪਤਾ ਹੈ ਕੀ ਹੋਈ ਜਾਂਦਾ?
ਖੜ ਜਾ ਇੱਕ ਮਿੰਟ, ਇੱਕ ਮਿੰਟ ਰੁਕ।
ਅਸੀਂ ਨਾ
ਆਹ ਦੇਖੋ ਛੋਟੇ ਛੋਟੇ ਬੱਚੇ ਨੇ ਇਹਦੇ। ਇੱਧਰ ਨਾ ਸਾਡੇ ਮਨੀ ਪਲਾਂਟ ਲੱਗਿਆ ਹੋਇਆ ਸੀ ਪਲਾਟ ਦੇ ਵਿੱਚ, ਤੇ ਛੱਡ ਕੇ ਭੱਜ ਗਈ ਆ ਦੇਖੀ ਬਿੱਲੀ। ਹਾਏ ਯਾਰ, ਜਿਹਨਾਂ ਨੂੰ ਧੁੱਪ ਬਹੁਤ ਪੈਂਦੀ ਆ, ਉਹਨਾਂ ਨੂੰ ਛਾਂ ਕਰੀਏ ਯਾਰ। ਇਹ ਆ ਦੇਖੋ ਕਿੰਨੇ ਬੱਚੇ ਨੇ ਹਰਸ਼, ਤਿੰਨ ਨੇ, ਚਾਰ ਨੇ ਹਨਾ?
ਤਿੰਨ ਨੇ।
ਚਾਰ ਨੇ, ਹਾਂ ਚਾਰ ਨੇ ਪੁੱਤ।
ਅੱਛਾ।
ਹਾਏ ਜਮੀ ਬਲੂਰ ਜੇ ਨੇ, ਦੇਖੀ ਅਸੀਂ ਇਹਨਾਂ ਨੂੰ ਛਾਂ ਕਰਦੇ ਆ ਨਾ ਉੱਪਰ ਇਹਨਾਂ ਦੇ ਉਹ ਕਰਦੇ ਆ। ਹਰਸ਼ ਤਾਂ ਜਮੀ ਬਲੂਰ ਜੇ ਨੇ ਵੀ, ਦੇਖੀ ਕਿਤੇ ਮੂੰਹ ਟੜਦੇ ਨੇ ਹਰਸ਼।
ਉਹ ਯਾਰ ਬਿੱਲੀ ਆ ਜੂਗੀ ਉਹ।
ਚੱਲ ਲੈ ਛਾਂ ਕਰ ਦੋ ਫਿਰ।
ਬੱਚੇ ਆ ਛੱਡੋ।
ਲੈ ਇੱਧਰ ਮਨੀ ਪਲਾਂਟ ਲੱਗਿਆ ਹੋਇਆ ਸੀ, ਚੌੜੇ ਚੌੜੇ ਪੱਤਿਆਂ ਕਰਕੇ ਨਾ ਇਹਨੂੰ ਲੱਗਿਆ ਵੀ ਚੱਲ ਛਾਂ ਹੈਗੀ ਇੱਥੇ।
ਅੱਗੇ ਚੱਲ ਗਏ।
ਪਹਿਲੀ ਵਾਰ ਅਨਐਕਸਪੈਕਟਡ ਸੀਗਾ, ਛੱਡ ਕੇ ਚੱਲ ਗਈ ਬਿੱਲੀ।
ਹੈਂ ਪੁੱਤ, ਉਹ ਡਰਦੀ ਆ ਨਾ, ਉਹਨੂੰ ਐ ਲੱਗਦਾ ਕਿ ਕਿਤੇ ਮੈਨੂੰ ਮਾਰ ਨਾ ਦੇਣ। ਹੁਣ ਆਪਦੀ ਜਾਨ ਤਾਂ ਬਚਾਉਣੀ ਹੁੰਦੀ ਆ ਨਾ ਪੁੱਤ। ਫੜਿਆ ਹਰਸ਼, ਧੁੱਪ ਪੈਂਦੀ ਆ ਇਹਨਾਂ ਨੂੰ।
ਉਹਨੇ ਨਾ ਵਾਰ ਕੀ ਦੇ।
ਇੱਧਰੋਂ ਕੰਧ ਤੇ ਪਾ ਹਰਸ਼। ਲੈ ਤੇਰੀਆਂ ਛਿੱਕਾਂ ਵੀ। ਓਹੋ ਓਹੋ,
ਵਾਹਿਗੁਰੂ।
ਇੱਕ ਮਿੰਟ, ਚੱਲ ਆਹ ਇੱਟ ਦੇ ਨਾ ਇੱਟ, ਹਾਂ ਇਹਦੇ ਥੱਲੇ ਦੱਬ ਦੇ। ਇੱਥੋਂ ਹੱਥ ਕੰਧ ਤੇ ਮੈਂ ਮੇਖ ਲਿਆ ਮੈਂ ਚੱਕੀ ਇੱਕ ਤੇ ਕੁਛ ਹੈ ਨੀ ਗਾ ਪੁੱਤ ਦੇ ਉੱਪਰ ਚੜ ਕੇ ਇਹਦੇ ਵਿੱਚ ਫਸਾ ਦਾਂ ਮੈਂ।
ਮੈਂ ਫਸਾ ਤਾਂ ਰਿਹਾ, ਤੁਸੀਂ ਹਿਲਾਈ ਜਾਂਦੇ ਹੋ।
ਚੱਲ ਚੱਲ ਠੀਕ ਆ ਠੀਕ ਆ ਠੀਕ ਆ, ਫਸਾ।
ਰਵਲੀਨ, ਸਾਈਡ ਹੋਈ।
ਹੁਣ ਇਹਨਾਂ ਨੂੰ ਛਾਂ ਹੋ ਗਈ ਆ। ਇੱਧਰ ਆ ਕੇ ਹਟ ਤੂੰ ਲੰਬਾ ਪੁੱਤ, ਇੱਧਰ ਆ ਕੇ ਫਸਾ ਕੰਧ ਦੇ ਉੱਪਰ ਨਾ ਚੜ, ਇੱਧਰ ਇੱਥੇ ਹੀ ਫਸ ਜਾਂਦਾ ਇੱਧਰ ਆ ਕੇ। ਆਏ ਮੁੰਡਿਆ ਸੱਟ ਨਾ ਖਾ ਲਈ ਕਿਤੇ।
ਉਹਨਾਂ ਉੱਤੇ ਨਾ ਡਿੱਗ ਜਾਓ ਕਿਤੇ।
ਹੈਂ
ਉਹਨਾਂ ਉੱਤੇ ਨਾ ਡਿੱਗ ਜਾਓ।
ਤੂੰ ਚੁੱਪ ਕਰੇਂਗੀ? ਕੁਛ ਨਹੀਂ ਹੁੰਦਾ।
ਜੱਸੀ ਫੜਾਈ ਹੁਣ।
ਤੁਸੀਂ
ਇਹ ਗੱਲ ਸੁਣੋ,
ਇਹ ਹਵਾ ਨਾਲ ਫੇਰ ਨਿਕਲ ਜਾਣੀ ਆ ਹਰਸ਼। ਇਹ ਆ ਦੇਖ ਉੱਡੂਗੀ ਪੁੱਤ, ਇਧਰੋਂ ਤਾਂ ਗੱਠ ਮਾਰ ਦਾਂਗੇ ਨਿੰਬ।
ਇਧਰੋਂ ਗੱਠ, ਹਾਂ ਇਧਰੋਂ ਪੂਰਾ ਫੈਲਾਓ ਉਹਨੂੰ ਨੀਚੇ ਨੂੰ ਕਰੋ ਤਾਂ ਸਹੀ।
ਇਹਦੇ ਨੀਚੇ ਆ ਕੇ ਬਜਾ ਮੇਖ ਚੱਕ ਕੇ ਲਿਆਵਾਂ।
ਆ ਤੇ ਮੈਂ ਤਾਂ ਕਹਿੰਦਾ ਸੀ ਇਧਰੋਂ ਨਿਕਲ ਜਾਣੀ ਹੈ, ਉਧਰ ਇੱਕ ਵਾਰੀ ਫਸ ਜਾਂਦੀ ਫਿਰ।
ਕਿੱਧਰ ਫਸ ਜਾਂਦੀ ਪੁੱਤ?
ਜਾਂ ਚੱਕ ਲਿਆ ਮੇਖ ਜੱਸ, ਮੇਖ ਥੋੜੀ ਚੱਕ ਲਈ।
ਵੇਖ ਲੈ ਅੱਜ ਮੈਂ ਵੱਡੀ
ਡੈਡੀ ਨੂੰ ਕਹਿ ਦੀ, ਕਹਿੰਦੇ ਡੈਡੀ ਮੇਖ ਦੇ ਦੋ।
ਆਹੋ
ਹਾਂ ਥੋੜੀ ਚੱਕ ਲਈ, ਕੁਛ ਵੀ ਚੱਕ ਲਿਆ ਤਾਂ ਕੰਮ ਚ ਕੰਧ ਚ ਚੁੱਭ ਜਾਣੀ ਆ।
ਜਲਦੀ ਲਿਆ।
ਹਰਸ਼ ਮੇਰਾ ਦਿਲ ਕਰਦਾ ਇੱਕ ਵਾਰ ਚੱਕ ਕੇ ਦੇਖ ਲਾਂ। ਦੇਖੀ
ਛੋਟੀ ਜਿਹੀ ਤਾਂ ਹੈ ਤੇ
ਭੱਜ ਗਈ ਆ ਬਿੱਲੀ, ਛੱਡ ਕੇ ਡਰ ਗਈ।
ਉਹ ਬਿੱਲੀ ਆ ਫਿਰਦੀ ਆ ਇੱਧਰ।
ਕਿੱਥੇ? ਇਹਨਾਂ ਦੇ ਘਰ ਘਰ ਚ ਦੇਖੋ ਚਾਰ ਬੱਚੇ ਦਿੱਤੇ ਨੇ ਬਿੱਲੀ ਨੇ।
ਆਹੋ ਆ ਰਹੀ ਆ ਬਿੱਲੀ,
ਹਾਏ ਬਲੂਰ ਜਿਹੇ ਨੇ ਜਮੀ ਛੋਟੇ ਛੋਟੇ, ਦੇਖੀ ਹਰਸ਼ ਇੱਕ ਦੂਸਰੇ ਦੇ ਉੱਪਰ ਚੜੀ ਜਾਂਦੇ ਨੇ।
ਬਿੱਲੀ ਆਉਂਦੀ ਆ। ਮੰਮਾ ਰਹਿਣ ਦੇ।
ਖੇਲਦੇ ਨੇ ਨਾ, ਇਸ ਲਈ ਪਿਆਰ ਕਰਦੇ ਨੇ।
ਦੇਖੀ ਆਪਣੀ ਮੰਮਾ ਨੂੰ ਲੱਭਦੇ ਆ ਇਹ। ਦੇਖੀ ਰਵਲੀਨ,
ਹਾਂ ਹਾਂ, ਮੈਂ ਉਹਦੇ ਮੰਮਾ ਦੇਖੋ ਅਹ ਛੱਡ ਕੇ ਚੱਲ ਗਈ ਡਰ ਕੇ।
ਇੱਧਰ ਦੇਖੋ ਆਪਣੇ ਅਮਰੂਦ ਲੱਗਿਆ ਹੋਇਆ ਇਹ ਆ ਹੋਇਆ ਹੀ ਨਹੀਂ ਹਨਾ ਹਰਸ਼, ਇਹ ਤਾਂ ਆ ਹੁਣ ਨਵਾਂ ਲਾਇਆ ਫਿਰ ਆਪਾਂ ਨੇ ਵੀ ਜਿਹੜਾ ਵੱਡਾ ਜਾਊਗਾ ਉੱਪਰ ਤੱਕ। ਦੇਖੀ ਇਹਨੂੰ ਤਾਂ ਫਲ ਵੀ ਲੱਗ ਗਿਆ ਹਰਸ਼,
ਫਲ
ਫਲ ਅਮਰੂਦ ਲੱਗ ਗਏ ਪੁੱਤ। ਆ ਆ ਕੀ ਆ? ਅੰਬ। ਤੇ ਇੱਧਰ ਗੁਲਾਬ, ਇਹਦੇ ਵੀ ਪੱਤੇ ਝੜ ਗਏ ਵਿਚਾਰੇ ਦੇ। ਆ ਨਿੰਬੂ ਦਾ, ਨਿੰਬੂ ਸਾਡੇ ਬਹੁਤ ਲੱਗਦੇ ਹੁੰਦੇ ਨੇ ਸਰਦੀਆਂ ਵਿੱਚ ਤਾਂ ਖਾਸ ਕਰਕੇ। ਆ ਹੁਣ ਵੀ ਦੇਖੋ ਫਲ ਜਿਹਾ ਜਿਹੜਾ ਹੋ ਗਿਆ ਨਾ, ਆ ਪੱਤੇ ਜਿਹੇ ਆ ਰਹੇ ਨੇ, ਹੁਣ ਵੀ ਲੱਗਣਗੇ ਨਾ ਹਰਸ਼ ਨੂੰ। ਨਿੰਬੂ ਤੋੜਦੇ ਆ ਅਸੀਂ ਬਹੁਤ, ਕਿਲੋ ਕਿਲੋ ਡੇਢ ਡੇਢ ਕਿਲੋ ਨਿੰਬੂ ਉਤਰੇ ਆਉਂਦੇ ਨੇਗੇ। ਇੱਧਰ ਸਾਡੇ ਗਵਾਂਢੀਆਂ ਦੇ ਅਮਰੂਦ ਲੱਗੇ ਹੋਏ ਨੇ, ਇਹਨਾਂ ਦੇ ਅਮਰੂਦ ਸਾਡੇ ਇੱਧਰ ਵਿਹੜੇ 'ਚ ਡਿੱਗੀ ਜਾਂਦੇ ਹੁੰਦੇ ਨੇ।
ਵੀਰ ਜੀ, ਮੈਂ ਪਹਿਲਾਂ ਛੱਡ
ਇਹ ਆਪਣੇ ਘਰ ਦੇ ਨਾਲ ਹੀ ਨਾ ਆਪਣਾ ਪਲਾਟ ਪੈ ਜਾਂਦਾ, ਬਸ ਇੱਕ ਘਰ ਛੱਡ ਕੇ। ਇੱਧਰ ਗੱਡੀਆਂ ਖੜੀਆਂ ਹੁੰਦੀਆਂ ਨੇਗੀਆਂ ਆਪਣੀਆਂ। ਤੇ ਹਰਸ਼ ਦਾ ਬੁਲਟ ਵੀ ਇੱਥੇ ਹੀ ਖੜਾ। ਹਾਂ ਗਿੱਟੀਆਂ ਲਾ ਦੇ ਪੁੱਤ, ਆ ਤਾਂ ਨੀਚੇ ਆ ਕੇ ਲਾ ਦੇ ਬੱਚੇ। ਹਾਂ ਚੱਲ ਇੰਨੇ ਨਾਲ ਹੀ ਛਾਂ ਹੋ ਗਈ। ਦੇਖੋ ਇਹਨਾਂ ਨੂੰ ਪਹਿਲਾਂ ਧੁੱਪ ਬਹੁਤ ਪੈ ਰਹੀ ਸੀ, ਇਹਨਾਂ ਨੂੰ ਆਲ ਮਾਲ ਹੋ ਗਏ ਵਿਚਾਰੇ ਧੁੱਪ 'ਚ। ਆ ਵੀ ਹਰਸ਼ ਕਵਾੜੀਏ ਨੂੰ ਚੁਕਾਉਣ ਵਾਲਾ ਸਾਰਾ ਸਮਾਨ ਹਨਾ। ਹੋਰ ਕੀ, ਜਨਰੇਟਰ ਵਾਲੀ ਜਗ੍ਹਾ ਵੀ ਸਾਰੀ ਘੇਰ ਲਈ ਆਪਾਂ।
ਆ ਦੇਖੋ, ਆਹ ਕੁਰਸੀ ਵੀ ਟੁੱਟੀ ਪਈ ਹੈ, ਜੇ ਕੋਈ ਗਿਰ ਗਿਆ।
ਹੋਰ ਪੁੱਤ ਕਬਾੜ ਹੋ ਗਿਆ ਨਾ ਸਾਰਾ ਰੱਬੀ।
ਪਹਿਲਾਂ ਤੁਸੀਂ ਚੱਕੋ, ਫਿਰ ਮੈਂ ਚੱਕੂੰਗਾ, ਮੈਨੂੰ ਡਰ ਲੱਗ।
ਚੱਲ ਬਸ ਬਸ ਬਸ, ਹੁਣ ਨਹੀਂ ਉੱਡਦੀ।
ਹਾਂ, ਤੁਸੀਂ ਗਿਰੇ ਜਾਓ।
ਹਰਸ਼ ਦੀ ਨਾਨੀ ਕਹਿੰਦੀ, ਮੇਰੀ ਮੰਮੀ ਕਹਿੰਦੀ ਬਿੱਲੀ ਸੂਈ ਬਹੁਤ ਚੰਗੀ ਹੁੰਦੀ ਆ। ਚੱਲ ਆਪਾਂ ਚੰਗੇ ਮਾੜੇ ਕਰਕੇ ਨਹੀਂ ਉਹ ਕਰਦੇ ਹੈਗੇ ਵੀ, ਪਰ ਐਂ ਲੱਗਦਾ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਦੁੱਧ ਦੱਧ ਪਾ ਕੇ ਨਾ ਇਹਨੂੰ ਡਾਰ ਕਰ ਦਾਂਗੇ ਆਪਾਂ। ਤੁਸੀਂ ਦੱਸਿਓ, ਤੁਸੀਂ ਦੱਸਿਓ ਵੀ ਬਿੱਲੀ ਸੱਚੀ ਸੱਤ ਘਰ ਬਦਲਦੀ ਹੁੰਦੀ ਆ?
ਬੁਆ ਦੇ ਕਰ ਦਾਂਗੇ ਡਾਂਸ।
ਕਹਿੰਦੇ ਹੁੰਦੇ ਨੇ, ਕਹਿੰਦੇ ਸੱਤ ਘਰ ਬਦਲਦੀ ਹੁੰਦੀ ਆ ਹਨਾ ਹਰਸ਼ ਬਿੱਲੀ। ਆਪਣੇ ਪਿੰਡਾਂ 'ਚ ਤਾਂ ਵੱਡੇ ਵੱਡੇ ਘਰ ਹੁੰਦੇ ਸੀ, ਕਿਤੇ ਵੀ ਰਹਿ ਲੈਂਦੀ ਸੀ। ਇੱਥੇ ਤਾਂ ਸ਼ਹਿਰਾਂ 'ਚ ਆਪਣੇ ਪੱਕੇ ਘਰ ਨੇ, ਗੇਟ ਜਿਹੜੇ ਜਮੀ ਬੰਦ ਨੇ, ਹਰਸ਼ ਕਿੱਥੋਂ ਨਿਕਲ ਜੂਗੀ ਹਨਾ।
ਦੀਦੀ, ਹੁਣ ਤਾਂ ਧਿਆਨ ਨਾਲ ਨਹੀਂ ਉੱਤਰ ਹੀ ਜਾਣਾ।
ਇਹ ਆਪਾਂ ਜਨਰੇਟਰ ਕਰਕੇ ਪਾਈ ਹੋਈ ਆ ਸ਼ੈੱਡ ਵੀ, ਜਨਰੇਟਰ ਤੇ ਪਾਣੀ ਪੂਣੀ ਨਾ ਪਵੇ।
ਮਾਸੀ, ਚੱਕ ਲਓ ਬਿੱਲੀ ਨੂੰ ਤੁਸੀਂ।
ਫੜਿਓ ਕੈਚ।
ਆਹ ਡੱਬਾ ਕਿਵੇਂ ਕੈਚ ਕਰੂੰਗੀ ਪੁੱਤ, ਉਦਾਂ ਫੜਾ ਦੇ ਮੈਨੂੰ। ਇਹ ਚ ਦਿੱਤੇ ਕਿਸੇ ਨੇ ਬੱਚਾ ਬੁੱਚਾ?
ਤੇ ਹੈ ਨਹੀਂ।
ਦੋ ਚਾਰ ਹੋਰ ਟੰਗਣੇ ਸੀ ਹਰਸ਼, ਹੋਰ ਲਿਆ ਕੇ ਟੰਗੀ ਹਾਲ ਨੇ। ਨਾਲੇ ਹਰਸ਼ ਇੱਥੇ ਨਾ ਸ਼ੈੱਡ ਤੇ ਪਾਣੀ ਰੱਖਿਆ ਕਰ ਪੁੱਤ, ਕਿਉਂਕਿ ਨਾ ਇੱਧਰ ਦਰਖਤਾਂ ਤੇ ਜ਼ਿਆਦਾ ਹੀ ਬਹਿੰਦੇ ਆ ਪੰਛੀ। ਆ ਤਾਰ ਨੂੰ ਨਾ ਹੱਥ ਵਾਲੀ ਆ ਜਾ।
ਤੇ ਲੱਗਦਾ
ਹਾਏ ਹਾਏ ਮੈਂ ਮਰ ਜਾ, ਜਮੀ ਛੋਟੇ ਛੋਟੇ ਨੇ ਹਰਸ਼। ਹਾਏ ਓ ਹੋ ਹੋ, ਦੇਖੀ ਹਾਏ ਜਮੀ ਬਲੂਰ ਜੇ ਨੇ।
ਮੈਂ ਵੀ ਚੱਕ।
ਇਹ ਤਾਂ ਮੈਨੂੰ ਲੱਗਦਾ ਹਰਸ਼ ਕੱਲ ਪਰਸੋਂ ਹੀ ਸੂਈ ਹੋਈ ਲੱਗਦੀ ਹੈ ਨਾ।
ਪਰਸੋਂ ਸੂਈ ਹੈ।
ਮਾਸੀ, ਮੈਂ ਵੀ ਛੂਣੇ। ਹਾਏ, ਮਰ ਗਿਆ ਮੇਰੇ।
ਬਸ ਧਿਆਨ ਨਾਲ।
ਮੰਮਾ ਨੂੰ ਬੁਲਾਉ, ਦੀਦੀ ਨੂੰ ਬੁਲਾਉਣਾ ਸੀ ਦੇ ਦੇਖਿਓ।
ਹਾਏ, ਕਿੰਨੇ ਕਿਊਟ ਨੇ, ਮੈਂ ਵੀ ਦੇਖਣਾ, ਸੁੱਤੇ ਪਏ ਨੇ।
ਹਾਏ
ਹਾਏ ਹਾਏ, ਕਿੰਨੇ ਕਿਊਟ।
ਹਜੇ ਅੱਖਾਂ ਤੱਕ ਨਹੀਂ ਖੁੱਲੀਆਂ ਇਹਨਾਂ ਦੀਆਂ।
ਦੇਖੀ ਬਿੱਲੀ ਦੇ ਨਾਲ ਨਹੀਂ ਨੇ ਹਰਸ਼ ਬਿਲਕੁਲ ਹੈ ਨਾ।
ਸਮੀ ਸੇਮ ਸੇਮ ਨੇ, ਮਾਂ ਵਰਗੇ ਆ।
ਹੂੰ ਹਾਏ ਅੱਖਾਂ ਨਹੀਂ ਦੇਖੀ ਖੁੱਲੀਆਂ ਇਹਨਾਂ ਦੀਆਂ ਹਰਸ਼ ਹਜੇ।
ਉਹ ਇੱਕ ਬਿੱਲੀ ਹਿੱਲ ਗਈ।
ਅੱਖਾਂ ਨਹੀਂ ਖੁੱਲੀਆਂ ਹਜੇ, ਅੱਜ ਦੁੱਧ ਪੀਂਦੇ ਨੇ। ਬਿੱਲੀ ਆ ਜਾਣੇ, ਮੰਮਾ ਰੱਖਦੇ ਪਏ ਨੇ।
ਮੈਨੂੰ ਵੀ ਦੇ ਦੇ।
ਦੇਖੀ ਇਹਨਾਂ ਨੂੰ ਸੱਤ ਘਰ ਕਿਵੇਂ ਲੈ ਕੇ ਜਾਊਗੀ ਲੈ ਵੀ ਚੱਕ ਕੇ।
ਕੀ ਪਤਾ ਸੱਤਵਾਂ ਆਪਣਾ ਹੋਵੇ।
ਪਰ ਹਰਸ਼ ਆਪਣਾ ਗੇਟ ਬੰਦ ਆ, ਇਹਨਾਂ ਨੂੰ ਹੁਣ ਉਹ ਗੇਟ ਉਹਦੇ ਉੱਪਰ ਦੀ ਤਾਂ ਨਹੀਂ ਚੱਕ ਕੇ ਲੈ ਕੇ ਜਾ ਸਕਦੇ। ਸਗੋਂ ਵਧੀਆ ਹਰਸ਼ ਆਪਣੇ ਸੜਕ ਚੱਲਦੀ ਆ, ਇੱਥੇ ਸੇਫਟੀ ਆ ਪੁੱਤ ਇਹਨਾਂ ਦੀ।
ਨਹੀਂ। ਹੂੰ ਹੂੰ ਨਾਲੇ ਹੁਣ ਘਰਾਂ 'ਚ ਕਿਹੜਾ।
ਹਾਏ ਹਾਏ ਦੇਖਿਓ ਚਾਰ ਬੱਚੇ ਨੇ ਇਹਦੇ ਛੋਟੇ ਛੋਟੇ।
ਮੈਨੂੰ ਕੁਛ ਪਕੜਨਾ ਦੇ ਦੋ ਨਾ।
ਹਾਏ
ਨਹੀਂ ਪੁੱਤ, ਦੋ ਹੱਥ ਪਤਾਉਣੇ ਪੈਣੇ ਆ ਫਿਰ।
ਪੰਜੇ ਬਹੁਤ ਤਿੱਖੇ ਨੇ ਇਹਨਾਂ ਦੇ। ਲੈ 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 ਫੜ ਲੈ ਬਣ ਜਾ
ਪੰਜੇ ਨਾਲ
ਉਹ ਬਈ ਇਹਨੇ ਛੱਡ ਕਰ ਦੂਗੀ, ਕਿਉਂ ਪੰਗੇ ਲੈਨੇ ਹੋ?
ਫੜ ਉਧਰ ਉਧਰ ਕਰ ਉਧਰ ਕਰ। ਓਏ ਮਨੀ ਪਲਾਂਟ ਦੇ ਉੱਪਰ ਕਾ ਚੜੀ ਜਾਂਦਾ ਸਾਰਾ ਫੇਤਾ।
ਓਹੋ ਯਾਰ।
ਅਸੀਂ ਨਾ ਛੂਣਾ ਆ।
ਦੇਖ
ਉਹ ਕਿੰਨੇ ਪਿਆਰੇ ਨੇ ਬਹੁਤ ਹੀ। ਇਹ ਬੂੜੀ ਬਹੁਤ
ਰਵੀ ਅੱਛੇ ਨਾ ਤੇਰੇ
ਲੈ
ਸਖਤ ਆ।
ਵਰਗੇ ਨਾ, ਛੋਟਾ ਤੂੰ ਵੀ ਏਦਾਂ ਹੀ ਸੀ।
ਲੈ
ਇਹ
ਹਾਏ ਹਾਏ ਦੇਖੀ ਜਮੀ ਬਲੂਰ ਜਿਹਨੇ ਨੂੰ ਕੁਛ ਨਹੀਂ ਪਤਾ ਲੱਗਦਾ ਵੀ ਕਿੱਧਰ ਦੇਖੀ ਐ ਅਸੀਂ। ਰੱਖਦੀ ਉੱਥੇ
ਨਹੀਂ, ਮੈਨੂੰ
ਉੱਥੇ ਹੀ ਰੱਖ ਦੋ ਸੁੱਤੇ।
ਉਹਨੂੰ ਰਵਨ
ਪਕੜਨਾ।
ਨਾ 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 ਪੁੱਤ,
ਜਸਲੀਨ ਨੂੰ ਦਿਖਾਉਣੇ ਸੀ ਹਰਸ਼, ਰੱਖ ਦਿੰਦੇ ਨਾ
ਰੱਖ ਦੋ ਯਾਰ, ਰੱਖ ਦੋ ਰੱਖ ਦੋ।
ਦੋ ਨਾ ਬੜੇ।
ਮਨੀ ਪਲਾਂਟ ਨੂੰ ਨਾ ਪਾਣੀ ਇੱਧਰ ਇੱਧਰ ਜੇ ਲਾ ਦੀ ਹਰਸ਼।
ਕੋਈ ਨਹੀਂ ਕੋਈ ਨੀ।
ਹਾਏ ਹਾਏ ਹਰਸ਼ ਇਹਨਾਂ ਦੇ ਕੱਪੜਾ ਨਾ ਰੱਖਦੀ ਆਪਾਂ ਨੀਚੇ ਕੁਛ ਹਨਾ।
ਹਾਂ, ਕੱਪੜਾ ਰੱਖ ਦੋ।
ਹਰਸ਼ ਹਰਸ਼ ਹੁਣ ਇਹਨਾਂ ਨੂੰ ਬਾਹਰ ਕੱਢੀਏ ਪੁੱਤ ਸਾਰਿਆਂ ਨੂੰ, ਇਹਨਾਂ ਨੂੰ ਬਾਹਰ ਕੱਢੀਏ ਸਾਰਿਆਂ ਨੂੰ, ਇੱਥੇ ਰੱਖ ਦਨੇ ਹਨਾ।
ਹਾਂਜੀ।
ਇਹ ਆਪਾਂ ਨਾ ਇਹਨਾਂ ਦੇ ਨੀਚੇ ਤੌਲੀਆ ਵਿਛਾ ਦਨੇ ਆ, ਥੋੜਾ ਸੌਫਟ ਜਿਹਾ ਰਹੂਗਾ ਹਨਾ।
ਰੀ ਛੋਟੀ ਛੋਟੀ।
ਹਾਏ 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 ਮੈਂ ਮਰ ਜਾ, ਜਮੀ ਬਲੂਰ ਬਲੂਰ ਨੇ।
ਮਿਆਉ ਮਿਆਉ।
ਸਾਰੇ
ਹੱਥ ਚ ਰੱਖੇ ਮੇਰੇ।
ਲੈ
ਕਿੰਨਾ ਪਿਆਰ ਆਈ।
ਕਿੰਨਾ ਪਿਆਰਾ ਹੈ।
ਲਓ ਜੀ, ਤੁਸੀਂ ਦੇਖ ਲਿਆ ਆਪਣੇ ਚਾਰ ਬੱਚੇ ਹਨਾ, ਪਰਮਾਤਮਾ ਨੇ ਸਾਨੂੰ ਸੇਵਾ ਹੀ ਲਾਤੀ ਬਸ। ਦੇਖਦੇ ਆ ਹੁਣ ਆਪਣੇ ਕੋਲੋਂ ਕਿੰਨੀ ਕੁ ਵਧੀਆ ਨਿਭਦੀ ਆ ਇਹ।
ਆ ਮੇਰੀ ਐਨਕ ਦੀ ਡੱਬੀ ਤਾਂ ਪਈ ਹੈਗੀ, ਐਨਕ ਕਿੱਥੇ ਮੇਰੀ?
ਲੈ ਟਾਈਮ ਤੇ ਫਿਰ ਲੱਭਦੀ ਨਹੀਂ ਕੋਈ ਚੀਜ਼। ਸੂਟ ਦਿਖਾਉਣੀ ਤੁਹਾਨੂੰ ਮੈਂ।
ਫੋਨ ਪਰਾਂ ਕਰਿਓ।
ਤੇ ਲੈ ਆਹ ਦੇਖ ਲਓ ਮੇਰਾ ਸੂਟ, ਤੁਹਾਨੂੰ ਕਿੰਨੇ ਕਾਲਾ ਲੱਗਦਾ ਹੋਊਗਾ ਇਹ। ਇਹ ਆਹ ਦੇਖ ਲਓ, ਲੈਸ ਲੱਗੀ ਹੋਈ ਹੈ ਬਸ ਏਦਾਂ, ਤੇ ਆਹ ਜਿਹੜੇ ਸਤਾਰੇ ਜਿਹੇ ਲੱਗੇ ਹੋਏ ਨੇ। ਹਰਸ਼ ਨੇੜੇ ਜਿਹੇ ਕਰਕੇ ਦਿਖਾਈ ਮਾੜਾ ਜਿਹਾ। ਠੀਕ ਹੈ, ਤੇ ਆਹ ਜਿਹੜੀ ਹੈਗੀ ਨੇ ਇਹਦੇ ਬਾਹਾਂ ਬਣੀਆਂ ਹੋਈਆਂ ਨੇ ਇਸ ਇਸ ਸਾਈਡ ਤੇ, ਤੇ ਜਿਹੜੀ ਲੈਸ ਲੱਗੀ ਹੋਈ ਹੈ ਬਸ ਸੂਟ ਤੇ। ਤੇ ਜਿਹੜੀ ਚੁੰਨੀ ਹੈਗੀ ਆ ਨਾ, ਚੁੰਨੀ ਤੇ ਵੀ ਦੇਖੋ ਏਦਾਂ ਚੁੰਨੀ ਸੋਹਣੀ ਬਣੀ ਹੋਈ ਆ ਇਹਦੀ। ਇਹ ਆ ਦੇਖੋ, ਆ ਸਾਰਾ ਜਿਹੜਾ ਹੈਗਾ ਨਾ ਪੈਚ ਵਰਕ ਕੀਤਾ ਹੋਇਆ ਹੈਗਾ ਚੁੰਨੀ ਤੇ, ਵਾਈਟ ਕਲਰ ਦਾ ਨਾਲ ਆਹ ਕਰਕੇ ਨਾ ਆਫ ਵਾਈਟ ਜਿਹਾ। ਆ ਦੇਖੋ ਸੀਕੁਐਂਸ ਦਾ ਵਰਕ ਕੀਤਾ ਹੋਇਆ ਸਾਰਾ ਚੁੰਨੀ ਤੇ, ਤੇ ਦੋਨੇ ਪੱਲਿਆਂ ਤੇ ਏਦਾਂ। ਚੁੰਨੀ ਤਾਂ ਬਹੁਤ ਸੋਹਣੀ ਲੱਗਦੀ ਹੈ ਮੈਨੂੰ। ਆ ਦੇਖੋ ਹਨਾ, ਹੁਣ ਤੁਹਾਨੂੰ ਕਿੰਨੇ ਕੁ ਦਾ ਲੱਗਦਾ ਹੋਊਗਾ ਇਹ ਸੂਟ? ਤੁਹਾਨੂੰ ਟੈਗ ਦਿਖਾਉਣੀ ਆ ਲੱਗਿਆ ਹੋਇਆ, ਜਿਹੜਾ ਤੁਹਾਨੂੰ ਯਕੀਨ ਆ ਜੇ ਵੀ ਹਾਂ ਭੈਣੇ ਹੁੰਦੇ ਨੇ ਇੰਨੇ ਇੰਨੇ ਦੇ ਸੂਟ ਹਨਾ, ਜਿਹੜੇ ਲੁੱਕ ਵਾਈਜ਼ ਲੱਗਦੇ ਵੀ ਨਹੀਂ ਹੁੰਦੇ ਆਪਾਂ ਨੂੰ ਹਨਾ। ਪਲੇਨ ਸਲਵਾਰ ਆ ਬਸ ਇਹਦੇ ਨਾਲ, ਤੇ ਸੂਟ ਦੀ ਲੁੱਕ ਜਿਹੜੀ ਹੈਗੀ ਤੁਸੀਂ ਦੇਖ ਹੀ ਲਈ ਆ, ਟੈਗ ਦੇਖ ਲਓ ਲੈ ਇਹਦਾ। ਆ ਬੈਕ ਸਾਈਡ ਤੇ ਬਣਿਆ ਹੋਇਆ ਬਸ ਏਦਾਂ ਹੀ ਫਲਾਵਰ ਜਾਂ ਮੂਹਰੇ ਜਿਹੜਾ ਹੈਗਾ ਉਹ ਸਤਾਰੇ ਜਿਹੇ ਲੱਗੇ ਹੋਏ ਨੇ, ਪਿੱਛੇ ਲੱਗੇ ਨਹੀਂ ਹੋਏ ਹੈਗੇ। ਠੀਕ ਆ, ਆਹ ਦੇਖ ਲਓ ਟੈਗ ਹਜੇ ਮੈਂ ਲਾਇਆ ਵੀ ਨਹੀਂ ਇਹ ਤੋਂ। ਦੇਖੀ ਇਹ ਹੈਗੀ ਹੈ ਜੀ ਮਾਡਲ ਟਾਊਨ ਤੋਂ ਲਿਆਂਦਾ, ਦੇਖ ਲਓ ਇਹ ਸੂਟ ਮੈਂ ਮਾਡਲ ਟਾਊਨ ਗੁਲਾਟੀ ਚੌਂਕ, ਸੈਂਤੀ ਸੌ ਪੰਜਾਹ ਦਾ ਸੂਟ ਹੈ ਇਹ, ਫਿਕਸ ਪ੍ਰਾਈਸ ਸੀਗਾ ਇਹਨਾਂ ਦਾ। ਦੇਖ ਲਓ, ਲੱਗਦਾ ਤੁਹਾਨੂੰ ਮਤਲਬ ਸੈਂਤੀ ਸੌ ਅਠੱਤੀ ਸੌ ਦਾ ਹੀ ਹੋ ਗਿਆ, ਲੱਗਦਾ ਤੁਹਾਨੂੰ ਸਾਢੇ ਸੈਂਤੀ ਸੌ ਦਾ ਸੂਟ ਹੋਊਗਾ ਇਹ। ਦੇਖੋ ਕਈ ਵਾਰੀ ਨਾ ਹੁੰਦੀਆਂ ਨੇ ਚੀਜ਼ਾਂ ਇੰਨੇ ਦੀਆਂ, ਪਰ ਕੱਪੜਾ ਦੇਖੋ ਬਹੁਤ ਵਧੀਆ ਹਨਾ, ਕੱਪੜਾ ਜਿਹੜਾ ਹੈਗਾ ਉਹ ਏ ਵਨ ਆ ਪੂਰਾ। ਤੇ ਇਹ ਤਾਂ ਮੇਰਾ ਹੈਗਾ ਸੀ ਇਹ ਸਾਢੇ ਸੈਂਤੀ ਸੌ ਦਾ ਆਇਆ ਸੂਟ। ਤੇ ਤੁਹਾਨੂੰ ਆ ਦਿਖਾਉਣੀ ਇੱਕ, ਇਹ ਆ ਦੇਖੋ ਲੈ, ਇਹ ਕਰੇਪ ਤੇ ਬਣਿਆ ਹੋਇਆ, ਪਿਓਰ ਕਰੇਪ ਤੇ। ਹੁਣ ਦੇਖੋ ਕਰੇਪ ਜਿਹੜੀ ਹੁੰਦੀ ਆ ਉਹ ਵੀ ਬਹੁਤ ਤਰ੍ਹਾਂ ਦੀ ਹੁੰਦੀ ਆ ਹਨਾ, ਕੱਪੜੇ ਕੱਪੜੇ ਦਾ ਬਹੁਤ ਫਰਕ ਹੁੰਦਾਗਾ। ਹਰਸ਼ਾ ਨੇੜੇ ਵੀ ਦਿਖਾਈ ਬਸ, ਆ ਜਿਹੜੇ ਫਲਾਵਰ ਦੇ ਉੱਪਰ ਜਿਹੜੇ ਹੈਗੇ ਨੇ ਏਦਾਂ ਗੋਟਾ ਪੱਤੀ ਜੀ ਦਾ ਵਰਕ ਹੋਇਆ ਹੋਇਆ ਹੈਗਾ ਸੂਟ ਦੇ। ਇਹ ਆ ਦੇਖੋ ਹਨਾ, ਹੁਣ ਤੁਸੀਂ ਦੇਖ ਲਓ ਵੀ ਵੀਡੀਓ ਦੇ ਵਿੱਚ ਤੁਹਾਨੂੰ ਕੱਪੜੇ ਦਾ ਵੀ ਫਰਕ ਲੱਗਦਾ ਹੋਣਾ। ਉੱਪਰ ਤੱਕ ਦਿਖਾ ਹਰਸ਼ ਕੱਪੜਾ ਵੀ ਕਿੱਦਾਂ ਦਾ ਲੱਗਦਾ।
ਕੱਪੜਾ ਨਾ ਜਿਹਨੂੰ ਕਹਿੰਦੇ ਆ ਵੀ ਘਿਓ ਵਰਗਾ ਪਿਆ ਬਿਲਕੁਲ। ਤੇ ਆ ਸਾਈਡਾਂ ਤੇ ਜਿਹੜੇ ਹੈਗੇ ਨੇ ਇਹ ਬਾਵਾਂ ਦੇ ਫਲਾਵਰ ਜਿਹੇ ਨੇ ਆਹ, ਤੇ ਸਲਵਾਰ ਜਿਹੜੀ ਹੈਗੀ ਇਹਦੇ ਨਾਲ ਮੋਰ ਪੰਖੀਆ ਜਿਹਾ ਕਲਰ ਹੈਗਾ ਆਹ ਵਾਲਾ। ਇਹ ਵੀ ਦੇਖੋ ਤੁਹਾਨੂੰ ਨਾ ਜੇ ਵੀਡੀਓ ਦੇ ਵਿੱਚ ਕੁਆਲਿਟੀ ਪਤਾ ਲੱਗਦੀ ਹੋਊਗੀ ਕੱਪੜੇ ਦੀ, ਬਿਲਕੁਲ ਤੁਸੀਂ ਐ ਲਾ ਲਓ ਵੀ ਜੇ ਆਪਾਂ ਪਿਓਰ ਪੰਜਾਬੀ ਚ ਕਹੀਏ ਘਿਓ ਵਰਗਾ ਕੱਪੜਾ ਹੈਗਾ। ਹੁਣ ਤੁਸੀਂ ਇਹ ਦੇਖ ਲਓ ਵੀ ਇਹ ਸੂਟ ਮੇਰਾ ਆਇਆ ਹੈਗਾ ਤਿੰਨ ਹਜ਼ਾਰ ਦਾ, ਸਾਢੇ ਉਨੱਤੀ ਸੌ ਦਾ ਸੂਟ ਹੈ ਇਹ। ਹੁਣ ਸਾਢੇ ਉਨੱਤੀ ਸੌ ਦਾ ਸੂਟ ਇਹਨੂੰ ਕਹਿ ਦੂਗਾ ਕੋਈ, ਹਨਾ, ਪਰ ਲਿਆ ਭੈਣੇ, ਲਿਆ ਤਾਂ ਹੈਗਾ ਹੀ ਆ ਸਾਢੇ ਉਨੱਤੀ ਸੌ ਦਾ। ਤੇ ਆਹ ਇਹਦੀ ਚੁੰਨੀ ਆ, ਪਰ ਦੇਖੋ ਮੈਨੂੰ ਲੁੱਕ ਵਾਈਜ਼ ਵਧੀਆ ਲੱਗਿਆ ਇਹ, ਮੈਂ ਲੈ ਲਿਆ ਸੂਟ। ਤੇ ਚੁੰਨੀ ਦੇ ਉੱਪਰ ਵੀ ਨਾ ਆਹ ਫਲਾਵਰ ਜਿਹੇ ਬਣ ਕੇ ਗੋਟਾ ਪੱਤੀ ਦਾ ਵਰਕ ਹੋਇਆ ਹੋਇਆਗਾ, ਆਹ ਦੇਖੋ ਇਹ ਏਦਾਂ ਦੇਖੋ ਵਰਕ ਦਾ ਵੀ ਫਰਕ ਹੁੰਦਾ, ਪੂਰੀ ਫਿਨਿਸ਼ਿੰਗ ਦੇ ਨਾਲ ਹੋਇਆ ਹੈ। ਚੁੰਨੀ ਜਿਹੜੀ ਹੈਗੀ ਆ ਮਤਲਬ ਇੰਨੀ ਚਨੂਨ ਦੀ ਕਹਿੰਦੇ ਹੁੰਦੇ ਨਾ, ਚਨੂਨ ਦੀ ਹੈ ਇਹ ਚੁੰਨੀ, ਬਹੁਤ ਹਲਕੀ ਹਲਕੀ ਚੁੰਨੀ ਹੈ ਤੇ ਦੁਪੱਟਾ ਜਿਹੜਾ ਹੈਗਾ ਪੂਰਾ ਵੱਡਾ ਹੈਗਾ। ਹੁਣ ਦੇਖੋ ਇਹ ਸੂਟ ਵੀ ਤਿੰਨ ਹਜ਼ਾਰ ਦਾ ਹੈਗਾ, ਹਨਾ। ਹੁਣ ਮੈਨੂੰ ਮੈਨੂੰ ਕੋਲੇ ਪਤਾ ਹੋ ਸਕਦਾ ਤੁਹਾਨੂੰ ਵੀਡੀਓ 'ਚ ਨਾ ਪਤਾ ਲੱਗਦਾ ਹੋਵੇ, ਪਰ ਆਪਾਂ ਨੂੰ ਕੁਆਲਿਟੀ ਦਾ ਜਿਹੜਾ ਪਤਾ ਨਾ ਉਹ ਹੱਥ ਲਾ ਕੇ ਹੀ ਪਤਾ ਲੱਗਦਾ ਹੁੰਦਾ ਵੀ ਕੁਆਲਿਟੀ ਵਾਈਜ਼ ਵਧੀਆ ਚੀਜ਼, ਹਨਾ। ਹੁਣ ਤੁਸੀਂ ਦੇਖੋ ਮੈਨੂੰ ਲੱਗਦਾ ਅੱਧੀਆਂ ਭੈਣਾਂ ਨੂੰ ਲੱਗਣ ਵੀ ਨਾ ਵੀ ਇਹ ਤਿੰਨ ਹਜ਼ਾਰ ਦਾ ਸੂਟ ਆ ਤੇ ਉਹ ਸੈਂਤੀ ਸਾਢੇ ਸੈਂਤੀ ਸੌ ਦਾ ਸੂਟ ਆ, ਹਨਾ। ਤੇ ਚਲੋ ਬਸ ਏਦਾਂ ਹੀ ਮੈਂ ਤਾਂ ਦਿਖਾਉਣੇ ਸੀ ਤੁਹਾਨੂੰ ਸੂਟ। ਤੇ ਬਸ ਜੀ ਤੁਸੀਂ ਕੱਲ ਨੂੰ ਵੀਡੀਓ ਦੇਖ ਲਿਓ ਪੀਸਾਂ ਵਾਲੀ, ਔਰ ਪਰਸੋਂ ਨੂੰ ਦੇਖ ਲਿਓ ਸੂਟ ਵਾਲੀ, ਕਢਾਈ ਵਾਲੇ ਸੂਟ ਵਾਲੀ, ਠੀਕ ਹੈ। ਤੇ ਇੱਕ ਮੈਨੂੰ ਬਸ ਮੇਰੀ ਰਿਕੁਐਸਟ ਆ ਵੀਡੀਓ ਦੇ ਵਿੱਚ ਵੀ ਸਾਨੂੰ ਬਿੱਲੀ ਦੀ ਫੀਡ ਦੱਸ ਦਿਓ ਅਸੀਂ ਕੀ ਦਈਏ, ਵੀ ਜਿਹੜੀ ਐਦਾਂ ਮਤਲਬ ਬੱਚੇ ਦਿੱਤੇ ਹੋਣ ਜਿਹੜੀ ਬਿੱਲੀ ਨੇ, ਵੀ ਉਹਨੂੰ ਅਸੀਂ ਫੀਡ ਦੇ ਵਿੱਚ ਕੀ ਦਈਏ, ਠੀਕ ਹੈ ਜੀ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।